ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰਜਣੀ ਤੇ ਲੈ ਕੇ ਹਾਜ਼ਰ ਹੋ ਗਿਆ Travel with Jindi. ਤੇ ਅੱਜ ਦੋਸਤੋ ਆਪਾਂ ਪੰਜਾਬ ਦੇ ਹੜ੍ਹਾਂ ਦੀ ਜੋ ਮਾਰ ਪੈ ਰਹੀ ਆ ਉਹਨਾਂ ਤੇ ਕਰਾਂਗੇ ਗੱਲ। ਤੇ ਅੱਜ ਗੱਲ ਆਪਣੀ ਹੈਗੀ ਆ ਘੱਗਰ ਨਦੀ ਤੇ। ਤੇ ਕਈ ਮੇਰੇ ਵਰਗੇ ਬਹੁਤ ਲੋਕ ਹੈਗੇ ਜਿਨ੍ਹਾਂ ਨੂੰ ਇਸ ਘੱਗਰ ਨਦੀ ਦਾ ਪਤਾ ਹੀ ਨਹੀਂ, ਕਈ ਕਹਿ ਰਹੇ ਆ ਕਿ ਇਹ ਘੱਗਰ ਤਾਂ ਹੈ ਹੀ ਨਹੀਂ ਗੀ। ਤੇ ਦੋਸਤੋ ਇਹ ਘੱਗਰ ਨਦੀ ਜਿਹੜੀ ਹੈਗੀ ਆ ਹਿਮਾਚਲ ਚੋਂ ਬਰਸਾਤੀ ਪਾਣੀਆਂ ਦੇ ਨਾਲ ਇਹ ਜਿਹੜੀ ਆ ਲੈ ਕੇ ਆਉਂਦੀ ਆ। ਤਾਂ ਹਿਮਾਚਲ ਚੋਂ ਹੁੰਦੀ ਹੋਈ ਇਹ ਜੇ ਆਪਾਂ ਗੱਲ ਕਰੀਏ ਹਰਿਆਣੇ ਦੀ, ਪੰਚਕੁਲਾ ਦੇ ਵਿੱਚ ਦੀ ਹੁੰਦੀ ਹੋਈ ਜ਼ੀਰਕਪੁਰ ਤੇ derabassi, ਫਿਰ ਉਸ ਤੋਂ ਬਾਅਦ rajpura ਤੇ ਇੱਧਰ ਪਟਿਆਲੇ ਵੱਲ ਨੂੰ ਇਹ ਲੰਘ ਜਾਂਦੀ ਆ। ਤੇ ਦੋਸਤੋ ਜਦੋਂ ਵੀ ਬਰਸਾਤਾਂ ਜ਼ਿਆਦੀਆਂ ਹੁੰਦੀਆਂ ਆ, ਪਿੱਛੋਂ ਜਿਹੜੇ ਹੈਗੇ ਆ, ਆਪਾਂ ਜੇ ਗੱਲ ਕਰੀਏ ਪੰਚਕੁਲਾ ਦੀ ਜਾਂ ਗੱਲ ਕਰੀਏ ਚੰਡੀਗੜ੍ਹ ਦੀ ਸੁਖਨਾ ਲੇਕ, ਉਹਦੇ ਫਾਟਕ ਜਦੋਂ ਚੱਕੇ ਜਾਂਦੇ ਆ ਤੇ ਇਹ ਜਿਹੜਾ ਪਾਣੀ ਇਹਦਾ ਬਹਾਵ ਜਿਹੜਾ ਬਹੁਤ ਹੀ ਜ਼ਿਆਦਾ ਹੋ ਜਾਂਦਾ ਆ। ਇਹ ਜਿਹੜੀ ਜ਼ੀਰਕਪੁਰ ਤੋਂ ਲੈ ਕੇ derabassi ਤੇ ਪੁਲ ਜਿਹੜੇ ਹੈਗੇ ਆ ਇੱਥੋਂ ਦੀ ਲੰਘਦੇ ਤਾਂ ਅੱਗੇ ਨੂੰ ਇਹ ਜਾਂਦਾ ਪਾਣੀ ਰਾਜਪੁਰੇ ਵੱਲ, ਤੇ ਰਾਜਪੁਰੇ ਤੇ ਹੁੰਦਾ ਹੋਇਆ ਇਹ ਪਹੁੰਚ ਜਾਂਦਾ ਆ ਪਟਿਆਲੇ। ਤੇ ਇਹਨਾਂ ਹਲਕਿਆਂ ਦੇ ਵਿੱਚ ਜਦੋਂ ਹੜ੍ਹ ਦਾ ਇਹ ਪਿਛਲਾ ਪਾਣੀ ਜਿਹੜਾ ਆ ਦੋਸਤੋ, ਬਰਸਾਤੀ ਪਾਣੀ ਜਿਹੜਾ ਆ ਜ਼ਿਆਦਾ ਹੁੰਦਾ ਆ, ਤਾਂ ਇਹਨਾਂ ਇਲਾਕਿਆਂ ਨੂੰ ਇਹ ਬਹੁਤ ਮਾਰ ਕਰਦੀ ਆ। ਤੇ ਆਓ ਇਸ ਘੱਗਰ ਨਦੀ ਦੀ ਜਾਣਕਾਰੀ ਲਈਏ ਕਿ ਘੱਗਰ ਨਦੀ ਕਿੱਥੋਂ ਤੇ ਕਿੱਦਾਂ ਚੱਲਦੀ ਆ ਤੇ ਕਿੱਥੇ ਜਾ ਕੇ ਇਹ ਮੁੱਕਦੀ ਆ। ਤੇ ਦੋਸਤੋ ਘੱਗਰ ਨਦੀ ਪੰਜਾਬ ਹਰਿਆਣਾ ਵਿੱਚੋਂ ਲੰਘਦੀ, ਇਹਨੂੰ ਹਕਰਾ ਨਦੀ ਵੀ ਕਿਹਾ ਜਾਂਦਾ ਆ। ਇੱਕ ਬਰਸਾਤੀ ਨਦੀ ਹੈ ਜੋ ਬਰਸਾਤੀ ਮੌਸਮ ਵਿੱਚ ਬੜੇ ਪੱਧਰ ਤੇ ਵਗਦੀ ਹੈ, ਵਰਨਾ ਇਹ ਦਰਿਆ ਸ਼ਾਂਤ ਹੀ ਰਹਿੰਦਾ ਹੈ। ਇਹ ਨਦੀ ਭਾਰਤ ਦੇ ਪੰਜਾਬ, ਹਰਿਆਣਾ ਅਤੇ ਰਾਜਸਥਾਨ ਰਾਜਾਂ ਵਿੱਚੋਂ ਹੋ ਕੇ ਪਾਕਿਸਤਾਨ ਤੱਕ ਵਗਦੀ ਹੈ। ਇਸ ਦਾ ਪੁਰਾਤਨ ਨਾਂ ਸਰਸਵਤੀ ਨਦੀ ਮੰਨਿਆ ਜਾਂਦਾ ਹੈ ਅਤੇ ਕੁਝ ਇਸ ਨੂੰ ਸਰਸਵਤੀ ਨਦੀ ਦੀ ਸਹਿਯੋਗੀ ਨਦੀ ਵੀ ਕਹਿੰਦੇ ਹਨ। ਇਸ ਨੂੰ ਹਰਿਆਣਾ ਤੋਂ ਊਟੂ ਵੀਰ ਬੰਨ ਤੋਂ ਪਹਿਲਾਂ ਘੱਗਰ ਨਦੀ ਦੇ ਨਾਮ ਨਾਲ ਅਤੇ ਉਸ ਤੋਂ ਅੱਗੇ ਹਕਰਾ ਨਦੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕੁਝ ਵਿਦਵਾਨਾਂ ਦੇ ਹਿਸਾਬ ਨਾਲ ਇਹ ਪ੍ਰਾਚੀਨ ਕਾਲ ਵਿੱਚ ਵਗਣ ਵਾਲੀ ਮਹਾਨ ਸਰਸਵਤੀ ਨਦੀ ਦਾ ਬਚਿਆ ਹੋਇਆ ਰੂਪ ਹੈ। ਹਾਲਾਂਕਿ ਇਸ ਬਾਰੇ ਮਤਭੇਦ ਹੈ ਅਤੇ ਹੋਰ ਵਿਦਵਾਨਾਂ ਦੇ ਅਨੁਸਾਰ ਰਿਗਵੇਦ ਵਿੱਚ ਕੁਝ ਸਥਾਨਾਂ ਉੱਤੇ ਜਿਸ ਸਰਸਵਤੀ ਨਦੀ ਦਾ ਜ਼ਿਕਰ ਹੈ ਉਹ ਇਹ ਨਦੀ ਨਹੀਂ ਸੀ। ਘੱਗਰ ਪੰਜਾਬ ਵਿੱਚ ਜ਼ੀਰਕਪੁਰ, derabassi, patiala, rajpura, Sangrur ਤੇ ਕੁਝ ਇਲਾਕੇ ਮਾਨਸਾ ਆਦਿ ਹਿੱਸਿਆਂ ਤੋਂ ਲੰਘਦੀ ਹੈ, ਪਰ ਕੇਵਲ ਪੰਜਾਬ ਵਿੱਚ ਇਸ ਨਦੀ ਦੇ ਨਾਮ ਤੇ ਇੱਕ ਨਗਰ ਵਸਿਆ ਹੋਇਆ ਹੈ ਜਿਸ ਦਾ ਨਾਮ ਘੱਗਾ ਹੈ ਕਿ ਪਟਿਆਲੇ ਜ਼ਿਲ੍ਹੇ ਦਾ ਅੰਗ ਹੈ। ਘੱਗਰ ਤੇ ਘੱਗਾ ਦੋਵੇਂ ਬਿਲਕੁਲ ਨੇੜੇ ਹਨ ਤੇ ਘੱਗਾ ਇਸ ਦੇ ਕੰਢੇ ਤੇ ਵਸਿਆ ਬਹੁਤ ਪੁਰਾਣਾ ਸ਼ਹਿਰ ਹੈ ਜਿਸ ਨੂੰ ਪਟਿਆਲਾ ਦੇ ਰਾਜਿਆਂ ਨੇ ਨਾਭਾ ਰਿਆਸਤ ਦੇ ਬਾਬਾ ਜੱਸਾ ਸਿੰਘ ਦੁਆਰਾ ਵਸਾਇਆ ਗਿਆ ਸੀ। ਮੰਨਿਆ ਜਾਂਦਾ ਹੈ ਕਿ ਬਾਬਾ ਜੱਸਾ ਸਿੰਘ ਨੇ ਹੀ ਘੱਗਰ ਤੋਂ ਇਸ ਦਾ ਨਾਮ ਘੱਗਾ ਰੱਖਿਆ ਸੀ। ਘੱਗਰ ਨਦੀ ਅਨੇਕਾਂ ਵਾਰ ਇਸ ਇਲਾਕੇ ਨੂੰ ਤਬਾਹ ਕਰ ਚੁੱਕੀ ਹੈ। ਹਰ ਥੋੜੇ ਸਾਲਾਂ ਬਾਅਦ ਇਹ ਨਦੀ ਪੰਜਾਬ ਅਤੇ ਹਰਿਆਣਾ ਵਿੱਚ ਹੜ੍ਹ ਦਾ ਕਾਰਨ ਬਣਦੀ ਹੈ। ਘੱਗਰ ਮਾਨਸੂਨ ਦੇ ਮੀਂਹਾਂ ਦੇ ਦੌਰਾਨ ਹਿਮਾਚਲ ਪ੍ਰਦੇਸ਼ ਦੇ ਸ਼ਿਵਾਲਿਕ ਪਹਾੜਾਂ ਤੋਂ ਉਤਰਦੀ ਹੈ ਅਤੇ ਫਿਰ ਪੰਜਾਬ ਅਤੇ ਹਰਿਆਣਾ ਰਾਹੀਂ ਗੁਜ਼ਰਦੀ ਹੈ। ਇੱਥੋਂ ਇਹ ਰਾਜਸਥਾਨ ਵਿੱਚ ਦਾਖਲ ਹੁੰਦੀ ਹੈ, ਜਿੱਥੇ ਇੱਕ ਦਰੋਣੀ ਵਿੱਚ ਇਹ ਆਪਣੇ ਵਹਾਅ ਵਿੱਚ ਮੌਸਮ ਵਿੱਚ ਤਲਵਾਰਾ ਝੀਲ ਬਣਾਉਂਦੀ ਹੈ। ਇਸ ਨਦੀ ਵਿੱਚੋਂ ਰਾਜਸਥਾਨ ਵਿੱਚ ਦੋ ਸਿੰਚਾਈ ਦੀਆਂ ਨਹਿਰਾਂ ਵੀ ਕੱਢੀਆਂ ਗਈਆਂ ਹਨ। ਘੱਗਰ ਨਦੀ ਦੀਆਂ ਕੁਝ ਉਪ ਨਦੀਆਂ ਵੀ ਹਨ। ਹਰਿਆਣੇ ਦੇ ਅੰਬਾਲੇ ਜ਼ਿਲ੍ਹੇ ਦੇ ਨੀਮ ਪਹਾੜੀ ਇਲਾਕੇ ਵੱਲੋਂ ਸਰਸਵਤੀ ਨਦੀ ਆਉਂਦੀ ਹੈ, ਜਿਸ ਦਾ ਨਾਮ ਸਰਸਵਤੀ ਦਾ ਵਿਗੜਿਆ ਹੋਇਆ ਰੂਪ ਹੈ ਅਤੇ ਪੰਜਾਬ ਵਿੱਚ ਸਤਰਾਨਾ ਦੇ ਕੋਲ ਘੱਗਰ ਵਿੱਚ ਮਿਲ ਜਾਂਦੀ ਹੈ। ਸਰਦੂਲਗੜ੍ਹ ਦੇ ਕੋਲ ਸਤਲੁਜ ਨਦੀ ਦੀ ਇੱਕ ਛੋਟੀ ਜਿਹੀ ਧਾਰ ਘੱਗਰ ਵਿੱਚ ਮਿਲਿਆ ਕਰਦੀ ਸੀ, ਲੇਕਿਨ ਹੁਣ ਸੁੱਕ ਚੁੱਕੀ ਹੈ। ਇਸੇ ਤਰ੍ਹਾਂ ਚੁਤੰਗ ਨਦੀ ਸੂਰਤਗੜ੍ਹ ਦੇ ਕੋਲ ਘੱਗਰ ਨੂੰ ਮਿਲਦੀ ਹੈ। ਤੇ ਦੋਸਤੋ, ਇਹ ਸੀ ਘੱਗਰ ਨਦੀ ਦੀ ਛੋਟੀ ਜਿਹੀ ਜਾਣਕਾਰੀ। ਉਮੀਦ ਕਰਦੀ ਹਾਂ ਕਿ ਇਹ ਜਾਣਕਾਰੀ ਆਪ ਸਭ ਨੂੰ ਪਸੰਦ ਆਈ ਹੋਊਗੀ। ਤਾਂ ਦੋਸਤੋ, ਲੈਂਦੇ ਹਾਂ ਇਜਾਜ਼ਤ, ਮਿਲਦੇ ਹਾਂ ਨੈਕਸਟ ਟਾਈਮ। ਟਿਲ then, ਸਤਿ ਸ਼੍ਰੀ ਅਕਾਲ।